ਹਾਂਜੀ ਗਰਗ ਸਾਹਿਬ, ਵਾਰਡ ਨੰਬਰ ਇੱਕ ਤੋਂ ਕਾਂਗਰਸ ਪਾਰਟੀ ਤੋਂ ਜਿਹੜੀ ਚੋਣ ਲੜ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਮ ਹੈ ਕੈਂਡੀਡੇਟ ਦਾ?
ਵਾਰਡ ਨੰਬਰ ਇੱਕ ਤੋਂ ਕਾਂਗਰਸ ਪਾਰਟੀ ਤੋਂ ਮੇਰੀ ਮਿਸੇਜ ਰਾਧਾ ਰਾਣੀ ਇਹ ਕੈਂਡੀਡੇਟ ਨੇ। ਪਾਰਟੀ ਨੇ ਬਹੁਤ ਵਧੀਆ ਡਿਸੀਜਨ ਲਿਆ ਤੇ ਵਧੀਆ ਸੀਟ ਕੱਢ ਕੇ ਦੇਵਾਂਗੇ ਪਾਰਟੀ ਨੂੰ।
ਤੇ ਕਿੰਨੀ ਕੁ ਵੋਟਾਂ ਨੇ ਆਪਣੇ ਵਾਰਡ ਦੇ ਵਿੱਚ? ਕਿਹੜੇ ਕਿਹੜੇ ਕੰਮ ਨੇ ਇਸ ਤਰ੍ਹਾਂ ਦੇ ਹੋਣ ਵਾਲੇ ਨੇ ਜਾਂ ਕਿਹੜੇ ਲੈ ਕੇ ਚੱਲੇ ਹੋ ਮੋਟਿਵ, ਕੀ ਕੰਮ ਕਰਾਉਣੇ ਨੇ?
ਦੇਖੋ, ਸਾਡੀਆਂ ਵੋਟਾਂ ਹੈਗੀਆਂ ਗਿਆਰਾਂ ਸੌ ਚਾਰ, ਜਿਹੜੀ ਅੱਜ ਲਿਸਟ ਆਈ ਆ ਉਹਦੇ ਮੁਤਾਬਕ ਗਿਆਰਾਂ ਸੌ ਚਾਰ ਨੇ।
ਹੂੰ। ਹੂੰ।
ਮੋਟਿਵ ਇਹ ਆ ਵੀ ਸਾਡਾ ਸਭ ਤੋਂ ਪਹਿਲਾ ਕੰਮ ਤਾਂ ਇਹ ਹੈ ਵੀ ਜਿਹੜੇ ਲੋਕ ਛੋਟੇ-ਛੋਟੇ ਕੰਮਾਂ ਤੋਂ ਪਰੇਸ਼ਾਨ ਨੇ, ਕਿਸੇ ਦਾ ਆਧਾਰ ਕਾਰਡ, ਕਿਸੇ ਦਾ ਹੋਰ, ਜਿਹੜੇ ਛੋਟੇ-ਛੋਟੇ ਨੇ, ਉਹਦੇ ਲਈ ਅਸੀਂ ਇੱਕ ਸੁਵਿਧਾ ਕੇਂਦਰ ਆਪਣਾ ਬਣਾਵਾਂਗੇ ਇੱਥੇ ਵੀ ਜਿਹਦੇ ਚ ਇਕੱਲਾ ਇੱਕ ਨੰਬਰ ਵਾਰਡ ਨਹੀਂ, ਸਾਰੇ ਸਾਹਨੇਵਾਲ ਦੇ ਲੋਕ ਇੱਕ ਸਰਕਾਰੀ ਫੀਸ ਤੇ ਆ ਕੇ ਕੰਮ ਕਰੋ।
ਹੂੰ। ਜੀ।
ਇਹ ਸਾਡਾ ਆਪਣਾ ਉਹ ਵਾ।
ਜਿਸ ਰੋਡ ਤੇ ਵੀ ਤੁਸੀਂ ਰਹਿੰਦੇ ਹੋ, ਕਾਫੀ ਰੋਡ ਦਾ ਮੁੱਦਾ ਅਕਸਰ ਇਹ ਮਤਲਬ ਚਰਚਾ ਦੇ ਵਿੱਚ ਹੈ ਕਿ ਜਿਹੜੀ ਰੋਡ ਹੈ ਕਾਫੀ ਸਮੇਂ ਤੋਂ ਨਹੀਂ ਬਣ ਪਾ ਰਹੀ। ਕਿਸ ਤਰ੍ਹਾਂ ਦੇਖੋਗੇ ਇਸ ਚੀਜ਼ ਨੂੰ ਲੈ ਕੇ, ਕੀ ਕਰੋਗੇ ਇਸ ਰੋਡ ਲਈ? ਕਿਉਂਕਿ ਕਾਫੀ ਲੋਕਾਂ ਦੇ ਕਮੈਂਟਸ ਨੇ, ਮਤਲਬ ਕਾਫੀ ਲੋਕਾਂ ਦੀਆਂ ਗੱਲਾਂ ਨੇ ਵੀ ਜਿਹੜਾ ਰੋਡ ਆ ਬਹੁਤ ਸਮੇਂ ਤੋਂ ਹਾਲਾਤ ਇਸ ਤਰ੍ਹਾਂ ਦੇ ਹੋਏ ਨੇ।
ਇਹ ਰੋਡ ਹੈ ਜਿਹੜਾ ਸਾਡਾ ਲਗਭਗ ਦੋ ਸੌ ਦੋ ਹਜ਼ਾਰ ਸੋਲਾਂ ਚ ਬਣਿਆ ਸੀ।
ਹੂੰ।
ਉਸ ਤੋਂ ਬਾਅਦ ਇਹਦੀ ਨਾ ਕੋਈ ਰਿਪੇਅਰ ਹੋਈ ਆ, ਨਾ ਇਹ ਦੁਬਾਰਾ ਬਣਿਆ।
ਹੂੰ।
ਇਹਦੇ ਵਾਸਤੇ ਮੈਂ ਆਪਣੇ ਅਮਰ ਸਿੰਘ ਐਮਪੀ ਜੀ ਨੂੰ ਆਹ ਹੁਣੇ ਪੰਜ ਚਾਰ ਦਿਨਾਂ ਤੋਂ ਇੱਕ ਐਪਲੀਕੇਸ਼ਨ ਦਿੱਤੀ ਆ ਇਸ ਰੋਡ ਵਾਸਤੇ।
ਜੀ।
ਉਹਨਾਂ ਨੇ ਵੀ ਭਰੋਸਾ ਦਿੱਤਾ ਵੀ ਆਪਾਂ ਜਲਦ ਇਹਨੂੰ ਐਮਪੀ ਕੋਟੇ ਚੋਂ ਕਰਾਵਾਂਗੇ।
ਜਿਸ ਤਰ੍ਹਾਂ ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਵਿੱਚ ਰਹੇ ਹੋ, ਕਾਫੀ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀ, ਕੀ ਹੋਇਆ ਇਸ ਤਰ੍ਹਾਂ ਜਿਹੜਾ ਕਿ ਤੁਸੀਂ ਹੁਣ ਕਾਂਗਰਸ ਪਾਰਟੀ ਨੂੰ ਜੁਆਇਨ ਕੀਤੀ ਹੈ? ਕਾਂਗਰਸ ਪਾਰਟੀ ਵੱਲੋਂ ਜਿਹੜੀ ਸੀਟ ਹੈ ਤੁਹਾਨੂੰ ਮਿਲੀ ਹੈ?
ਦੇਖੋ, ਆਮ ਆਦਮੀ ਪਾਰਟੀ 'ਚ ਬੜੀ ਮਿਹਨਤ ਕੀਤੀ,
ਹੂੰ।
ਬਹੁਤ ਜ਼ਿਆਦਾ ਮਿਹਨਤ ਕੀਤੀ। ਲਗਭਗ ਦੋ ਹਜ਼ਾਰ ਬਾਰਾਂ ਤੋਂ ਮੈਂ ਆਮ ਪਾਰਟੀ ਦੇ ਨਾਲ ਜੁੜਿਆ, ਮੰਤਰੀ ਵੀ ਮੇਰੇ ਕੋਲੋਂ ਬਣਿਆ ਤੇ ਐਮਪੀ ਵੀ ਦਿੱਤਾ। ਸਭ ਤੋਂ ਪਹਿਲਾਂ ਐਮਪੀ ਦਿੱਤਾ ਪਾਰਟੀ ਨੂੰ, ਹਨਾ। ਸੌ ਸੌ ਦੋ ਦੋ ਸੌ ਰੁਪਈਆ ਅਸੀਂ ਆਪਣੇ ਇੱਥੋਂ ਮ- ਯਾਰਾਂ ਦੋਸਤਾਂ ਤੋਂ ਇਕੱਠਾ ਕਰਕੇ, ਖਰਚਾ ਕਰ ਕਰਕੇ ਅਸੀਂ ਉਹ ਕੰਮ ਕਰਿਆ। ਪਰ ਜਿੰਨੀ ਅਸੀਂ ਮਿਹਨਤ ਕੀਤੀ, ਪਾਰਟੀ ਨੇ ਸਾਨੂੰ ਉਹਦਾ ਮੁੱਲ ਨਹੀਂ ਪਾਇਆ, ਠੀਕ ਆ। ਤੇ ਅੱਜ ਸਾਨੂੰ ਕਾਂਗਰਸ ਵਾਲਿਆਂ ਨੇ ਇਹ ਚੀਜ਼ਾਂ ਸਾਡੀਆਂ ਦੇਖ ਕੇ, ਕਿਉਂ ਲੋਕਲ ਬੰਦੇ ਸਾਰੇ, ਲੋਕਲ ਟੀਮ ਆ, ਹਨਾ, ਉਹਨਾਂ ਨੇ ਪਰਖਿਆ, ਜਾਣਿਆ, ਉਹਨਾਂ ਨੇ ਪਾਰਟੀ ਦੇ ਵਿੱਚ ਲਿਆ ਕੇ ਸਾਨੂੰ ਟਿਕਟ ਦਿੱਤੀ ਆ। ਅਸੀਂ ਐਨ ਪੂਰੀ ਮਿਹਨਤ ਕਰਾਂਗੇ।
ਕਾਫੀ ਵਰਕਰ ਹੈ, ਕਿਸ ਤਰ੍ਹਾਂ, ਚਲੋ ਆਪਾਂ ਪਹਿਲਾਂ ਗੱਲ ਕਰਦੇ ਹਾਂ ਆਮ ਆਦਮੀ ਪਾਰਟੀ, ਜਿਸ ਤਰ੍ਹਾਂ ਤੁਸੀਂ ਰਹੇ ਹੋ, ਕਿੰਨੇ ਵਰਕਰ ਸੀਗੇ, ਕਿੰਨੇ ਮਤਲਬ ਕੈਂਡੀਡੇਟ ਖੜੇ ਸੀ ਜਾਂ ਬ- ਆਮ ਆਦਮੀ ਪਾਰਟੀ 'ਚ? ਤੇ ਕਾਫੀ ਜਿਹੜੇ ਕਾਫੀ ਕੈਂਡੀਡੇਟ ਛੱਡ ਕੇ ਵੀ ਗਏ ਨੇ, ਦੂਜੀਆਂ ਪਾਰਟੀਆਂ 'ਚ ਸ਼ਾਮਲ ਹੋਏ ਨੇ, ਕਿੰਨੇ ਕੈਂਡੀਡੇਟ ਇਦਾਂ ਦੇ, ਕਿੰਨੇ ਵਰਕਰ ਸੀ ਇਦਾਂ ਦੇ?
ਵਰਕਰ ਸਾਹਨੇਵਾਲ ਦੇ ਵਿੱਚੋਂ ਮਤਲਬ ਇੱਕ ਸਿਸਟਮ ਹੀ ਇੰਨਾ ਗਲਤ ਹੋ ਗਿਆ ਵੀ ਇੱਕ ਇੱਕ ਵਾਰਡ ਦੇ ਵਿੱਚ ਇੱਕੋ ਹੀ ਪਾਰਟੀ ਦੇ ਤਿੰਨ ਤਿੰਨ ਚਾਰ ਚਾਰ ਐਮਪੀ ਲਾ ਉਹ ਲਾਤੇ ਮੈਂਬਰ।
ਜੀ।
ਆਪਸ ਦੇ ਵਿੱਚ ਹੀ ਉਹਨਾਂ ਦੀ ਲੜਾਈ ਸੀ, ਮੇਰੀ ਟਿਕਟ, ਮੇਰੀ ਟਿਕਟ, ਮੇਰੀ ਟਿਕਟ।
ਹੂੰ ਹੂੰ ਹੂੰ
ਠੀਕ ਹੈ ਜੀ? ਹਰ ਇੱਕ ਵਾਰਡ 'ਚ, ਇਹ ਨਹੀਂ ਵੀ ਇੱਕ ਨੰਬਰ ਵਾਰਡ 'ਚ ਹੀ, ਇੱਕ 'ਚ ਵੀ ਅੱਜ ਦੋ ਨੇ, ਮੇਰੇ ਤੋਂ ਇਲਾਵਾ ਦੋ ਸੀ।
ਜੀ। ਜੀ। ਅੱਛਾ ਜੀ।
ਤੇ ਹੁਣ ਵੀ ਇੱਕ ਨੇ ਟਿਕਟ ਭਰੀ, ਦੋਨਾਂ ਨੇ ਟਿਕਟਾਂ ਭਰੀਆਂ ਹੋਈਆਂ, ਇੱਕ ਆਜ਼ਾਦ ਖੜਾ ਤੇ ਇੱਕ ਪਾਰਟੀ ਦੇ ਚੋਣ ਨਿਸ਼ਾਨ ਤੇ ਖੜਾ।
ਹੂੰ ਹੂੰ ਜੀ। ਜੀ।
ਠੀਕ ਆ, ਸਾਰੇ ਵਾਰਡਾਂ ਦੇ ਵਿੱਚ ਇਹੀ ਹਾਲ ਆ। ਹੁਣ ਲਗਭਗ ਤਿੰਨ ਚਾਰ ਮ- ਇਹੋ ਜਿਹੇ ਹੈਗੇ ਨੇ ਜਿਹੜੇ ਕੈਂਡੀਡੇਟ ਬਣੇ ਨੇ, ਟਿਕਟਾਂ ਦਿੱਤੀਆਂ ਪਾਰਟੀ ਨੇ, ਟਿਕਟਾਂ ਦੇ ਯੋਗ ਵੀ ਸੀਗੇ, ਬੜੀ ਮਿਹਨਤ ਕੀਤੀ ਆ।
ਹੂੰ ਹੂੰ
ਉਹਨਾਂ ਚੋਂ ਇੱਕ ਤਾਂ ਸਾਹਨੇਵਾਲ ਦਾ ਯੂਥ ਪ੍ਰਧਾਨ ਸੀਗਾ, ਹਨਾ, ਬ- ਬੜਾ ਵਧੀਆ ਵਰਕ ਕਰਦਾ ਸੀ ਸਾਰਾ, ਉਹਦੇ ਨਾਲ ਸਹੀ ਸੀਗਾ ਕੰਮ ਚੱਲਦਾ।
ਜੀ। ਹੂੰ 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 ਤੇ ਹੁਣ ਕੀ ਅਪੀਲ ਕਰੋਗੇ ਵਾਰਡ ਵਾਸੀਆਂ ਨੂੰ? ਜਿਸ ਤਰ੍ਹਾਂ ਤੁਸੀਂ ਪਹਿਲਾਂ ਮਨ ਦੇ ਵਿੱਚ ਸੀਗਾ ਕਿ ਆਮ ਆਦਮੀ ਪਾਰਟੀ ਤੋਂ ਟਿਕਟ ਲੜਨੀ ਹੈ, ਹੁਣ ਅੱਜ ਕਾਂਗਰਸ ਪਾਰਟੀ ਤੋਂ ਟਿਕਟ ਲੜ ਰਹੇ ਹੋ, ਕੀ ਕਰੋਗੇ ਇਹ ਵਾਰਡ ਵਾਸੀਆਂ ਨੂੰ, ਕਿਸ ਤਰ੍ਹਾਂ ਅਪੀਲ ਕਰਦੇ ਹੋ?
ਬਿਲਕੁਲ ਲੜਦੇ। ਵਾਰਡ ਵਾਸੀਆਂ ਨੂੰ ਪਤਾ ਮੇਰੇ ਬਾਰੇ ਸਾਰਾ ਕੁਝ ਪਤਾ, ਕਿਉਂ ਮੈਂ ਲੋਕਲੀ ਇਸੇ ਵਾਰਡ ਦੇ ਵਿੱਚ ਰਹਿਣ ਵਾਲਾ ਸ਼ੁਰੂ ਤੋਂ ਹੀ, ਮੇਰੀ ਦੁਕਾਨ ਵੀ ਇੱਥੇ ਹੀ ਆ, ਸਾਰਿਆਂ ਨੂੰ ਪਤਾ ਵੀ ਇਹਨੇ ਕਿੰਨੀ ਮਿਹਨਤ ਕੀਤੀ ਆ, ਹਨਾ, ਵੀ ਪਾਰਟੀ ਨੂੰ ਡਿਸੀਜਨ ਲੈਣਾ ਚਾਹੀਦਾ ਸੀ, ਮੇਰੀ ਟਿਕਟ ਬਣਦੀ ਸੀ ਪਾਰਟੀ ਦਾ, ਪਰ ਉਹਨਾਂ ਨੇ ਨਹੀਂ ਸੋਚਿਆ ਇਸ ਬਾਰੇ।
ਹੂੰ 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 ਹੂੰ
ਠੀਕ ਆ, ਅਸੀਂ ਵਾ- ਵਾਰਡ ਵਾਸੀ ਸਾਰੇ ਮੇਰੇ ਨਾਲ ਨੇ, ਵਧੀਆ ਤਰੀਕੇ ਕੰਮ ਕਰਾਂਗੇ।
ਹੂੰ ਕਿੰਨੇ ਕੁ ਲੀਡ ਨਾਲ ਜਿੱਤ ਤੇ ਪ੍ਰਾਪਤ ਕਰੋਗੇ, ਕਿਸ ਤਰ੍ਹਾਂ ਹੋਊਗਾ?
ਮੇਰੇ ਹਿਸਾਬ ਨਾਲ ਤਾਂ ਬਹੁਤ ਤਕੜੀ ਲੀਡ ਦਵਾਂਗੇ ਅਸੀਂ।
ਜੀ।